ਤੁਹਾਡਿਆਂ ਪਿਓਾਂ ਨੇ ਪਤਾ ਨਹੀਂ ਕਿੰਨੀਆਂ ਕੁ ਖੁਸ਼ੀਆਂ ਆਪਣੀਆਂ ਜਿਹੜੀਆਂ ਤੁਹਾਡੇ ਤੇ ਲੁਟਾ ਦਿੱਤੀਆਂ। ਮੇਰਾ ਪੁੱਤ ਸਪਲੈਂਡਰ ਤੇ ਬਹਿ ਜਾਏ, ਮੈਂ ਸਾਈਕਲ ਤੇ ਹੀ ਠੀਕ ਹਾਂ। ਆ ਮਾਵਾਂ ਨੇ ਗਰੀਬੀਆਂ ਹੰਢਾਈਆਂ, ਧੀਆਂ ਦੀਆਂ ਫੀਸਾਂ ਭਰਦੀਆਂ ਨੇ ਬਚਾ ਬਚਾ ਕੇ। ਅੱਜ ਇੱਕ ਮਾਂ ਇੰਟਰਵਿਊ ਦੇ ਰਹੀ ਸੀ, ਉਹ ਕਹਿੰਦੀ ਮੈਂ ਲੱਗੀ ਪੜ੍ਹਨ ਤੇ ਮੇਰੇ ਮਾਪਿਆਂ ਨੇ ਪੜ੍ਹਨੇ ਪਾਇਆ, ਊੜਾ ਐੜਾ ਈੜੀ ਰੋਜ਼ ਪੜ੍ਹਾਉਣਾ, ਊੜਾ ਊਠ ਹੈ, ਐੜਾ ਅੱਖ ਹੈ, ਈੜੀ ਇੰਜਣ ਹੈ, ਸੱਸਾ ਸਲੇਟ ਹੈ, ਹਾਹਾ ਹਾਥੀ ਹੈ। ਪੰਜਾਬੀ ਦੇ ਕਾਇਦੇ ਇਦਾਂ ਦੇ ਹੀ ਹੁੰਦੇ ਸੀ। ਤੇ ਉਸ ਔਰਤ ਨੇ ਦੱਸਿਆ, ਉਸ ਮਾਂ ਨੇ ਦੱਸਿਆ, ਕਹਿੰਦੀ ਸੁਣਿਓ, ਮੈਂ ਕਹਿੰਦੀ ਪੜ੍ਹਦੀ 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 ਟੈਂਕਾ ਆ ਗਿਆ, ਟੈਂਕਾ ਟੋਕਰੀ, ਟੈਂਕਾ ਟੋਕਰੀ। ਅੱਜ ਇੱਕ ਰੋਜ਼ ਪੜ੍ਹਾਉਂਦੇ ਸੀ, ਇੱਕ ਅੱਖਰ ਰੋਜ਼ ਯਾਦ ਕਰਾਉਂਦਾ ਸੀ ਮਾਸਟਰ। ਕਈ ਸਾਲ ਪਹਿਲਾਂ, ਉਹ ਮਾਤਾ ਦੀ ਉਮਰ ਹੋਣੀ ਹੈ ਪਚਵੰਜਾ ਕੁ ਸਾਲ ਦੀ, ਮੈਂ ਅੱਜ ਹੀ ਸੁਣਿਆ, ਮੇਰੇ ਸਾਹਮਣੇ ਆ ਗਿਆ ਟੈਂਕਾ ਟੋਕਰੀ। ਮੈਂ ਕਹਿੰਦੀ ਘਰੇ ਟੋਕਰੀ ਯਾਦ ਕਰਨ ਆਈ ਤੇ ਕਹਿੰਦੇ ਉਹ ਟੋਕਰੀ ਤੇ ਰਹਿ ਗਈ ਉੱਥੇ ਹੀ, ਗੋਹੇ ਕੂੜੇ ਵਾਲੀ ਟੋਕਰੀ ਮੇਰੀ ਮਾਂ ਨੇ ਮੇਰੇ ਸਿਰ ਤੇ ਧਰਤੀ, ਆ ਕਰ ਲੈ ਕੰਮ, ਤੇਰੇ ਆ ਆਉਣਾ ਹੈ। ਕਹਿੰਦੇ ਐਸੀ ਟੋਕਰੀ, ਉਹ ਟੋਕਰੀ ਤੇ ਉੱਥੇ ਹੀ ਰਹਿ ਗਈ, ਕਾਇਦਾ ਮੇਰਾ ਮੱਝ ਖਾ ਗਈ। ਬੇਬੇ ਕਹਿੰਦੀ ਕਾਇਦਾ ਮੇਰਾ ਮੱਝ ਖਾ ਗਈ, ਤੇ ਉਦੋਂ ਉਹਦੇ ਦੀ ਉਹ ਟੋਕਰੀ ਤੋਂ ਅੱਗੇ ਨਹੀਂ ਮੈਂ ਪੜ੍ਹੀ। ਠੱਠਾ ਠੇਲਾ ਵੀ ਆਉਣਾ ਹੋਏਗਾ, ਡੱਡਾ ਡੱਡੂ ਵੀ ਹੋਊ, ਪਰ ਕਹਿੰਦੇ ਟੈਂਕਾ ਟੋਕਰੀ ਤੇ ਮੈਂ ਇਹੋ ਜਿਹੀ ਰੁਕੀ, ਉਹ ਉੱਥੇ ਹੀ ਰੁਕ ਗਈ ਟੋਕਰੀ ਗੋਹੇ ਕੂੜੇ ਦੀ। ਕਹਿੰਦੇ ਉਦੋਂ ਦੀ ਮੈਂ ਚੱਕੀ ਐ, ਮੈਂ ਅੱਜ ਤੱਕ ਉਹੀ ਕਰਦੀ ਆ ਰਹੀ ਹਾਂ। ਤੇ ਮੇਰੀ ਮਾਂ ਕੰਮ ਕਰਦੀ, ਬੱਚਿਆਂ ਦੀਆਂ ਹੀ ਰੋਟੀਆਂ ਪਕਾਉਂਦੀ, ਸਾਡੇ ਕਾਮਿਆਂ ਦੀਆਂ ਰੋਟੀਆਂ ਪਕਾਉਂਦੀ ਮਰ ਗਈ। ਤੇ ਮੇਰੀ ਮਾਂ ਦੀ ਗੱਲ ਨਹੀਂ ਆ, ਸਾਡੀਆਂ ਕਿੰਨੀਆਂ ਹੀ ਮਾਵਾਂ ਨੇ ਜਿਨ੍ਹਾਂ ਨੇ ਸਾਰੀ ਜ਼ਿੰਦਗੀ ਗੋਹਾ ਕੂੜਾ ਕਰਦਿਆਂ ਹੀ ਜ਼ਿੰਦਗੀ ਲੰਘਾਈ ਹੈ, ਪਰ ਪੁੱਤ ਪੋਤਿਆਂ ਨੂੰ, ਧੀਆਂ ਨੂੰ ਕੋਈ ਕਸਰ ਨਹੀਂ ਛੱਡਦੇ ਮਾਪੇ। ਕਿਤੇ ਦੀ ਕਿਤੇ ਪਹੁੰਚਣ ਸਾਡੇ ਬੱਚੇ, ਸਾਡੇ ਨਿਆਣੇ ਜਹਾਜ਼ਾਂ ਦੀਆਂ ਸੈਰਾਂ ਕਰ ਸਕਣ, ਪਿਓ ਸਾਈਕਲ ਤੇ ਹੀ ਸਾਰੀ ਜ਼ਿੰਦਗੀ ਕੱਟ ਗਿਆ।